ਦੇਰ ਰਾਤ ਨੌਜਵਾਨਾਂ ਨੇ ਇੱਕ ਸਲੂਨ ਦੇ ਵਿੱਚ ਆ ਕੇ ਹਮਲਾ ਕਰ ਦਿੱਤਾ ਤੇ ਨੌਜਵਾਨਾਂ ਨੇ ਇੱਟਾਂ ਪੱਥਰ ਵਰਸਾ ਕੇ ਸਲੂਨ ਦੀ ਭੰਨਤੋੜ ਕੀਤੀ ਹੈ, ਸ਼ੀਸ਼ੇ ਤੋੜ ਦਿੱਤੇ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਤੇ ਸਲੂਨ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਨੇ ਦੱਸਿਆ, ਦੋ ਨੌਜਵਾਨ ਕਾਫੀ ਦੇਰ ਤੋਂ ਇੱਧਰ ਉੱਧਰ ਘੁੰਮ ਰਹੇ ਸਨ, ਕੁਝ ਕਰਨ ਦੀ ਜੋ ਹੈ ਉਹਨਾਂ ਦੀ ਕੋਸ਼ਿਸ਼ ਸੀਗੀ, ਉਹਨਾਂ ਨੇ ਹਮਲਾ ਕੀਤਾ। ਉਹਨਾਂ ਲੋਕਾਂ ਨੂੰ ਨਹੀਂ ਪਤਾ ਸੀ ਕਿ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦੇਵੇਗੀ। ਦੇਰ ਰਾਤ ਨੌਜਵਾਨਾਂ ਨੇ ਇੱਕ ਸਲੂਨ ਦੇ ਉੱਤੇ ਹਮਲਾ ਕੀਤਾ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ। ਨੰਬਰ ਪਲੇਟ ਜਿਹੜੀ ਸੀ ਜਿਨ੍ਹਾਂ ਨੇ ਭੰਨਤੋੜ ਕੀਤੀ ਉਹਨਾਂ ਦੀ ਬਾਈਕ ਦੀ, ਜਿਹੜੀ ਐਕਟਿਵਾ ਦੀ, ਮਾਫ ਕਰਨਾ, ਐਕਟਿਵਾ ਦੇ ਉੱਪਰ ਆਏ ਸਨ, ਵਾਈਟ ਕਲਰ ਦੀ, ਚਿੱਟੇ ਰੰਗ ਦੀ ਐਕਟਿਵਾ ਦੇ ਉੱਪਰ ਆਏ ਸਨ। ਨੰਬਰ ਪਲੇਟ ਨਹੀਂ ਨੋਟਿਸ ਹੋ ਪਾਇਆ ਕਿਉਂਕਿ ਉਹਨਾਂ ਨੇ ਉਸ ਦੇ ਉੱਪਰ ਟੇਪਿੰਗ ਕੀਤੀ ਹੋਈ ਸੀ ਤਾਂ ਕਿ ਪਤਾ ਨਾ ਲੱਗ ਸਕੇ, ਜਾਂਚ ਨਾ ਕਰ ਸਕੇ ਪੁਲਿਸ। ਦੋ ਜੋ ਹੈ ਚਿੱਟੇ ਰੰਗ ਦੀ ਐਕਟਿਵਾ ਦੇ ਉੱਪਰ ਨੌਜਵਾਨ ਸਵਾਰ ਸਨ, ਉਹਨਾਂ ਨੇ ਸਲੂਨ ਦੇ ਉੱਤੇ ਆ ਕੇ ਹਮਲਾ ਕੀਤਾ ਹੈ। ਜਿਹੜਾ ਨੌਜਵਾਨ ਅਹ, ਸਲੂਨ ਦੇ ਵਿੱਚ ਕੰਮ ਕਰਦਾ ਸੀਗਾ, ਉਹ ਕਹਿੰਦਾ ਹੈ ਕਿ ਸਬਜ਼ੀ ਲੈਣ ਗਿਆ ਸੀ, ਪਿੱਛੋਂ ਭੰਨ ਤੋੜ ਕਰਕੇ ਗਏ ਨੇ ਨੌਜਵਾਨ, ਚਿੱਟੀ ਐਕਟਿਵਾ ਦੇ ਉੱਤੇ ਆਏ ਸੀ। ਨਾਲ ਦੇ ਜਿਹੜੇ ਕੈਮਰੇ ਲੱਗੇ ਨੇ ਉਸ ਦੇ ਵਿੱਚੋਂ ਜਿਹੜੀ ਹੈ ਪੂਰੀ ਸੀਸੀਟੀਵੀ ਨਿਕਾਲੀ ਜਾਏਗੀ। ਪੁਲਿਸ ਜਿਹੜੀ ਹੈ ਛਾਨਬੀਨ ਕਰ ਰਹੀ ਹੈ, ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਹੈ। ਸੁਣ ਲੈਂਦੇ ਹਾਂ ਹੁਣ ਸਲੂਨ ਦੇ ਵਿੱਚ ਜਿਹੜਾ ਕੰਮ ਕਰਦਾ ਸੀਗਾ, ਜਿਸ ਦਾ ਸਲੂਨ ਸੀਗਾ, ਉਸ ਦਾ ਕੀ ਕੁਝ ਕਹਿਣਾ ਹੈ।
ਭਾਈ, ਦੋ ਮੁੰਡੇ ਐਕਟਿਵਾ 'ਤੇ ਇੱਥੇ ਘੁੰਮਦੇ ਫਿਰਦੇ ਪਏ ਸੀ। ਮੈਂ ਸਬਜ਼ੀ ਲੈ ਕੇ ਆਇਆ ਵੈਸੇ ਅਤੇ ਮੈਂ ਉਹਨਾਂ ਨੂੰ, ਮੈਨੂੰ ਲੱਗਣ ਨਹੀਂ ਦਿਆ ਸੀ ਕਿ ਇਹ ਕੋਈ ਤਾਰ ਦੇ ਵਿੱਚ ਹੈਗੇ ਆ।
ਹਾਂਜੀ।
ਅਤੇ ਮੈਂ ਵੈਸੇ ਮੈਂ ਕਿਹਾ, ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੂ ਕੁਮਾਰ ਨੂੰ, ਕਿ ਮੈਂ ਕਿਹਾ ਇੱਦਾਂ ਇਸ ਤਰ੍ਹਾਂ ਦੋ ਮੁੰਡੇ ਘੁੰਮਣ ਦੇ ਐਕਟਿਵਾ 'ਤੇ। ਅਤੇ ਮੈਂ ਕਿਹਾ ਚਲੋ, ਮੈਂ ਕਿਹਾ ਇੱਦਾਂ ਨਾ ਉਹ ਸ਼ਾਇਦ ਮੈਨੂੰ ਲੱਗਦਾ ਕੋਈ ਤਾਰ ਦੇ ਵਿੱਚ ਹੈਗੇ ਆ।
ਹੂੰ
ਅਤੇ ਮੈਂ ਕਿਹਾ ਸ਼ਾਇਦ, ਮੈਂ ਲੋਕ ਕਰ ਲਈਏ ਆਪਾਂ।
ਹੂੰ
ਉਹ ਕਹਿੰਦੇ ਲੋਕ ਕਰ ਲਓ। ਮੈਂ ਲੋਕ ਕੀਤਾ ਹੀ ਆ, ਨਾਲੇ ਦੋ ਮਿੰਟ ਬੈਠਾ ਹੀ ਆ ਅਤੇ ਨਾਲ ਹੀ ਇੱਟਾਂ ਚੱਲ ਪਿਆ ਮੇਰੇ।
ਕੋਈ ਬੰਦੇ ਦੀ ਪਛਾਣ ਹੋਈ ਹੈ? ਕੋਈ ਬੰਦੇ ਸੀ?
ਨਾ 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 ਨਾ, ਇੱਦਾਂ ਦੀ ਕੋਈ
ਕੋਈ ਤੁਹਾਡੀ ਪੁਰਾਣੀ ਰੰਜਿਸ਼ ਵਗੈਰਾ ਕਿਸੇ ਨਾਲ ਹੋਵੇ, ਪਤਾ ਕੁਛ?
ਨਹੀਂ। ਅੱਜ ਤੱਕ ਤਾਂ ਅੱਜ ਅੱਜ ਤੱਕ ਤਾਂ ਆਪਾਂ ਜਿੰਨਾ ਵੀ ਕੰਮ ਕੀਤਾ, ਚੁੱਪ ਚਪੀਤੇ ਕੰਮ ਕਰਦੇ, ਨਾਲ ਘਰੇ ਚੱਲ ਜਾਂਦੇ ਰੋਟੀ ਪਾਣੀ ਖਾ।
ਤੁਹਾਡਾ ਕੰਮ ਕਾਹਦਾ ਹੈਗਾ ਜੀ?
ਸਲੂਨ ਦਾ ਜੀ ਆਪਣਾ ਕੰਮ।
ਇਹ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ?
ਆਪਣੇ ਵਿਜੇ ਨਗਰ ਹੈਗੇ ਆ, amritsar.
ਮੌਕੇ ਤੇ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ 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 ਹੁਣੇ
ਕੋਈ ਪੁ- ਪੁਲਿਸ ਅਫ- ਅਫਸਰ ਆਇਆ ਕੋਈ ਜਾਂਚ ਦੇ?
ਵਿਜੇ ਨਗਰ ਟੰਡਾ ਨਗਰ ਚੌਂਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ, ਪੰਜ ਨੰਬਰ ਗਲੀ ਦੇ ਲਾਗੇ।
ਹਾਂਜੀ। ਪੁਲਿਸ ਪੁਲਿਸ ਨੂੰ ਇਤਲਾਹ ਕੀਤੀ ਇਸ ਬਾਰੇ?
ਹਾਂਜੀ ਹਾਂਜੀ ਹਾਂਜੀ।
ਮੌਕੇ ਤੇ ਪੁਲਿਸ ਆਈ ਸੀ?
ਹਾਂਜੀ, ਮੌਕੇ 'ਤੇ ਆਈ ਹੈ, ਵੀਡੀਓ ਵੀਡੀਓ ਬਣਾ ਕੇ ਚਲੇ ਗਏ ਆ। ਉਹ ਕਹਿੰਦੇ ਰਿਪੋਰਟ ਕਰ ਦਿਓ, ਹੁਣੇ ਰਿਪੋਰਟ ਲਿਖਾਉਣ ਗਏ ਆ ਮਾਲਕ।
ਹੁਣ ਠੀਕ, ਹੁਣ ਕੀ ਮੰਗ ਕੀ ਕਰਦੇ ਜੀ ਜਿਹੜੇ ਬੰਦੇ ਨੇ?
ਸਾਨੂੰ ਸਿਰਫ ਇਹ ਹੈ ਕਿ ਸਾਨੂੰ ਸਾਬਿਤ ਕਰੇ ਕਿ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀਜ਼ ਕੀਤੀ ਹੈ।
ਠੀਕ, ਕਿੰਨੀ ਕੁ ਉਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਛ?
ਸਰ, ਇੱਦਾਂ ਕੋਈ ਹੈ ਨਹੀਂ, ਥੋੜ੍ਹੇ ਹੈ ਮੈਂ ਕਿ ਹੈਲਦੀ ਸੀ, ਮੋਟੇ ਜਵਾਨ ਸੀ।
ਕਿ ਬੰਦੇ ਸੀ?
ਆਪਣੇ ਹੈਲਦੀ ਬੰਦੇ ਐਕਟਿਵਾ 'ਤੇ ਹੈਗੇ, ਵਾਈਟ ਐਕਟਿਵਾ 'ਤੇ। ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਹੋਈ ਸੀ ਕਿ ਪਤਾ ਨਾ ਲੱਗੇ ਨਾ ਕਿ ਕੌਣ ਆ।
ਠੀਕ। ਕੋਈ ਲਾਗੇ ਸ਼ਾਗੇ ਕੋਈ ਕੈਮਰਾ ਵਗੈਰਾ ਲੱਗਾ ਕੋਈ?
ਕੈਮਰਾ ਦੋ ਤਿੰਨ ਇੱਧਰ ਸ਼ਾਇਦ ਲੱਗੇ ਹੋਣੇ ਆ, ਗਲੀ ਦੇ ਅੱਗੇ ਦੋ ਤਿੰਨ ਗਲੀਆਂ ਹੈਗੀਆਂ, ਉਹਨਾਂ ਲਾਗੇ ਕੈਮਰੇ ਲੱਗੇ ਹੋਏ ਵੈਸੇ।
ਓਕੇ।